ਹਾਂਜੀ, ਇਹ ਆ ਜੀ ਕਸ਼ਮੀਰ ਪੈਲਸ, ਜਿੱਥੇ ਅਮਨ ਅਰੋੜਾ, ਪੰਜਾਬ ਪ੍ਰਦੇਸ਼ ਪ੍ਰਧਾਨ ਆਮ ਆਦਮੀ ਪਾਰਟੀ, ਉਹ ਪ੍ਰੋਗਰਾਮ ਵਾਸਤੇ ਆਏ ਹੋਏ ਆ। ਇਹ ਵੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਫੋਰਸ ਜਿਹੜੀ ਆ ਬਲ ਉਹ ਤਾਇਨਾਤ ਕੀਤੇ ਗਿਆ ਵੱਡੀ ਗਿਣਤੀ ਦੇ ਵਿੱਚ। ਔਰ ਇਧਰਲੀ ਸਾਈਡ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਲੈਂਡ ਪੂਲਿੰਗ ਨੀਤੀ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਪੰਜਾਬ 'ਚ ਨਸ਼ਾ ਵਿਕਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ!
ਬੇੜਾ ਹੀ ਗਰਕ, ਬੇੜਾ ਹੀ ਗਰਕ!
ਮੈਂ ਸਰਵਣ ਸਿੰਘ ਪੰਧੇਰ। ਕਿਸਾਨ ਮਜ਼ਦੂਰ ਮੋਰਚਾ ਨੇ ਪੂਰੇ ਪੰਜਾਬ ਅੰਦਰ ਉਹਦੀਆਂ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਵੀ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਮੰਤਰੀ, ਮੁੱਖ ਮੰਤਰੀ, ਪਾਰਟੀ ਪ੍ਰਧਾਨ ਜਾਣਗੇ, ਉਹਨਾਂ ਦਾ ਪੀਸਫੁਲੀ ਢੰਗ ਨਾਲ ਜਾ ਕੇ ਸਵਾਲ ਜਵਾਬ ਕਰਿਆ ਕਰਾਂਗੇ। ਇੱਕ ਤਾਂ ਲੈਂਡ ਪੂਲਿੰਗ ਪਾਲਿਸੀ, ਹੁਣ ਜੇ ਅਮਨ ਅਰੋੜਾ ਜੀ ਸੱਚੇ ਆ ਤੇ ਉਹ ਸੰਵਾਦ ਕਰਨ ਕਿਸਾਨਾਂ ਨਾਲ, ਇਹ ਸੰਵਾਦ ਕਰਨ ਤੋਂ ਭੱਜ ਰਹੇ ਨੇ। ਇਹਦੋਂ ਗਾਹਾਂ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਤੇ ਮੋਰਚੇ ਉਖਾੜੇ ਗਏ ਔਰ ਜਿਵੇਂ ਕਿਸਾਨਾਂ ਦਾ ਕਰੋੜਾਂ ਰੁਪਈਏ ਦੀਆਂ ਟਰੈਕਟਰ ਟਰਾਲੀਆਂ, ਆਮ ਜਨਤਾ ਇਹਨਾਂ ਨੂੰ ਟਰਾਲੀ ਚੋਰ ਕਹਿਣ ਲੱਗ ਪਈ, ਤੋ ਜਿਵੇਂ ਉਹਦਾ ਨੁਕਸਾਨ ਕੀਤਾ ਔਰ ਹੋਰ ਮੰਗਾਂ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਹੋਵੇ, ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਇਹਨਾਂ ਦਾ ਸਟੈਂਡ ਕੀ ਹੈਗਾ, ਭਾਰਤ ਅਮਰੀਕਾ ਤੇ ਆਮ ਆਦਮੀ ਪਾਰਟੀ ਦਾ ਸਟੈਂਡ ਕੀਤਾ ਕੀ ਹੈਗਾ, ਇਹ ਸਵਾਲ ਕਰਨ ਵਾਸਤੇ ਆਏ ਆ। ਔਰ ਅੱਜ ਜਿਹੜਾ ਵਾ ਅੱਜ ਅਸੀਂ ਜਿਹੜੇ ਆ ਇਹ kathunagal ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆ ਜਿਹੜਾ ਪ੍ਰੋਗਰਾਮ ਸਾਡਾ ਹੋ ਰਿਹਾ ਵਾ, ਅਸੀਂ ਵਿਰੋਧ ਕਰਨ ਪਹੁੰਚੇ ਆ। ਔਰ ਅਮਨ ਅਰੋੜਾ ਜੀ ਪਹਿਲੇ ਗੱਲਾਂ 'ਚੋਂ ਸਾਨੂੰ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਨਜ਼ਰ ਆ ਰਹੇ ਆ।